ਹੈ ਜਿਸ ਨੇ ਇਸ ਪੂਰੀ ਗੱਦਾ ਫੈਕਟਰੀ ਨੂੰ ਤਬਾਹ ਕਰ ਦਿੱਤਾ ਤੇ ਇੰਨੀਆਂ ਉੱਚੀਆਂ ਉੱਚੀਆਂ ਲਪਟਾਂ ਉੱਠ ਰਹੀਆਂ ਨੇ ਜੋ ਕਿ ਕਈ ਕਿਲੋਮੀਟਰ ਤੱਕ ਵਿਖਾਈ ਦੇ ਰਹੀਆਂ ਨੇ ਤੇ ਲਗਾਤਾਰ ਪ੍ਰਸ਼ਾਸਨ ਇਸ ਅੱਗ ਨੂੰ ਕਾਬੂ ਪਾਉਣ ਤੇ ਲ- ਕੋਸ਼ਿਸ਼ ਕਰ ਰਿਹਾ ਹੈ। ਤੇ ਇਸ ਤੋਂ ਪਹਿਲਾਂ ਦੱਸ ਦਈਏ ਕਿ ਕਈ ਸਾਲ ਪਹਿਲਾਂ ਵੀ ਇਸੇ ਹੀ ਫੈਕਟਰੀ ਤੇ ਕਈ ਵਾਰ ਅੱਗ ਲੱਗ ਚੁੱਕੀ ਹੈ।
ਇਹ ਕਿਸ ਤਰ੍ਹਾਂ ਲੱਗੀ ਅੱਗ ਤੇ ਕੀ ਹੋਇਆ ਹੈ ਸਾਰਾ?
ਵੈਸੇ ਮੈਂ ਘਰ ਦੇ ਬਾਹਰ ਬਾਹਰ ਉੱਲੇ ਪਾਸੇ ਖੜਾ ਸੀਗਾ ਤੇ ਉੱਪਰੋਂ ਬਲਾਸਟ ਹੋਇਆ ਬਹੁਤ ਜ਼ਿਆਦਾ ਹੈ ਤੇ ਨਾਲ ਹੀ ਕਾਲਾ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ ਸਰ ਬਲਾਸਟ?
ਇਹ ਸਾਢੇ ਅੱਠ ਦੀ ਗੱਲ ਹੈ ਇਹ।
ਅੱਛਾ, ਸਵੇਰੇ।
ਹਾਂਜੀ, ਸਾਢੇ ਅੱਠ ਦੀ ਗੱਲ ਹੈ।
ਸਾਢੇ ਕੁ ਅੱਠ ਬਲਾਸਟ ਹੋਇਆ ਤੇ ਉਸ ਤੋਂ ਬਾਅਦ ਫਿਰ,
ਤੇ ਨਾਲ ਹੀ ਮੈਂ ਦੇਖਦਾ ਸੀਗਾ, ਦੇਖਦਾ ਦੇਖਦਾ ਮੈਂ ਦੇਖਿਆ ਲੇਬਰ ਬਾਹਰ ਨੂੰ ਦੌੜੀ ਆਉਂਦੀ ਸੀ। ਫਿਰ ਮੈਂ ਮੁੰਡੇ ਨੂੰ ਫੋਨ ਮਾਰਿਆ, ਅੱਗੇ ਆਣ ਕੇ ਫਿਰ ਅਸੀਂ ਆਏ ਆ ਤੇ ਨਾਲੇ ਅਸੀਂ ਹੈਲਪ ਵੀ ਕਰਾਈ ਇਹਨਾਂ ਦੀ, ਸਮਾਨ ਸਮੂਨ ਕਢਾਇਆ ਨਾਲ ਬਾਹਰ ਉਹਦਾ।
ਕੋਈ ਬੰਦਾ ਤਾਂ ਨਹੀਂ ਅੰਦਰ?
ਵੀ ਇਸ ਟਾਈਮ ਸਾਨੂੰ ਨਹੀਂ ਕਹਿ ਸਕਦੇ ਕੁਛ ਬੰਦਾ ਹੈ ਜਾਂ ਨਹੀਂ ਹੈ, ਇਹਦੇ ਬਾਰੇ ਨਹੀਂ ਕੁਛ ਨੌਲੇਜ ਹੈ।
ਕਿਉਂਕਿ ਅਜੇ ਤੱਕ ਜਿੰਨਾ ਟਾਈਮ ਸਮਾਨ ਪਤਾ ਨਹੀਂ ਨਾ ਲੱਗਦਾ ਕੋਈ ਵੀ ਚੀਜ਼ ਦਾ, ਫਿਰ ਬੰਦੇ
ਅੱਛਾ, ਕਰਦੇ ਸੀ।
ਜਿਹੜੀ ਸਵੇਰ ਦੀ ਸਾਢੇ ਅੱਠ ਦੀ ਆ ਸ਼ਿਫਟ ਹੁੰਦੀ ਆ ਬੰਦਾ।
ਦਾ ਨਹੀਂ। ਦਸ
ਹਾਂ ਹਾਂਜੀ, ਆਏ ਸੀਗੇ ਬੰਦੇ, ਦੌੜਦੇ ਸੀ ਬਾਹਰ, ਦੇਖੇ ਆ ਸਾਰੇ।
ਹਾਂਜੀ, ਬੰਦੇ ਬਾਹਰ ਚਲੇ ਗਏ ਸੀ ਉਦੋਂ।
ਸਾਰੇ ਨਿਕਲ ਚੁੱਕੇ ਆ ਜਾਂ ਅੰਦਰ ਵੀ ਹੈਗੇ ਆ?
ਹਾਂਜੀ, ਨਿਕਲ ਚੁੱਕੇ ਬੰਦੇ ਨਿਕਲੇ ਆ, ਕੁਆਟਰ ਵਾਲੇ ਵੀ ਆ ਗਏ ਸੀ ਬਾਹਰ, ਦੌੜ ਗਏ ਸੀ ਕੁਆਟਰ ਵਾਲੇ ਵੀ।
ਨਹੀਂ, ਨਿਕਲ ਚੁੱਕੇ, ਪਹਿਲਾਂ ਨਿਕਲ ਗਏ ਸੀ ਜਦੋਂ ਬਲਾਸਟ ਹੋਇਆ ਨਾ ਉਦੋਂ।
ਕਿੰਨਾ ਕੁ ਇੱਥੇ ਕੰਮ ਕਰਦੇ ਲੇਬਰ ਕਿੰਨੀ?
ਪਹਿਲਾਂ ਹੀ ਚਲੇ ਗਏ।
ਅਹ ਬਾਕੀ ਤੇ ਬਹੁਤ ਸਾਢੇ ਕੁ ਦਸ ਜ਼ਿਆਦਾ ਆਉਂਦੀ ਲੇਬਰ,
ਲੇਬਰ ਤਾਂ ਬਹੁਤ ਜਣੇ ਆ। ਹਾਂਜੀ, ਸਵੇਰ ਨੂੰ ਆਉਂਦੀ ਸਾਢੇ ਦਸ, ਸਾਢੇ ਦਸ।
ਸਾਢੇ ਕੁ ਦਸ, ਦਸ, ਸਾਢੇ ਦਸ ਲੇਬਰ ਜ਼ਿਆਦਾ ਆਉਂਦੀ ਹੈ।
ਕੀ ਹੋਇਆ?
ਅਸੀਂ ਜਦੋਂ ਕੰਮ ਤੋਂ ਆ- ਕੰਮ ਤੇ ਆਏ ਆ ਸਵਾ ਕੁ ਅੱਠ ਵਜੇ, ਉਦੋਂ ਪਟਾਕਾ ਪਿਆ ਵਾ ਤੇ ਯਕਦਮ।
ਅੱਛਾ ਜੀ, ਤੁਸੀਂ ਅੰਦਰ ਹੀ ਸੀ ਫੈਕਟਰੀ ਦੇ?
ਹਾਂਜੀ, ਅਸੀਂ ਬਾਹਰ ਭੱਜ ਕੇ ਆ ਗਏ।
ਅੱਛਾ ਜੀ, ਕਿੰਨੇ ਕੁ ਜਾਣੇ ਸੀ ਅੰਦਰ?
ਬਹੁਤ ਜ਼ਿਆਦੀ ਲੇਬਰ ਸੀ ਸਾਰੀ, ਪਾ- ਬਾਹਰ ਭੱਜ ਕੇ ਆ ਗਏ।
ਅੱਛਾ ਜੀ।
ਕੋਈ ਅੰਦਰ ਰਹਿ ਤਾਂ ਨਹੀਂ ਗਿਆ?
ਹੈਗਾ ਮੁੰਡਾ ਰਹਿ ਗਿਆ ਇੱਕ, ਮੁੰਡਾ ਨਹੀਂ ਨਿਕਲਿਆ, ਸਿਕਿਉਰਿਟੀ ਗਾਰਡ ਦਾ ਵਾ।
ਉੱਪਰਲੇ ਫਲੋਰ ਤੇ ਸੀਗੇ। ਉੱਪਰਲੇ ਫਲੋਰ ਤੇ ਸੀ?
ਹਾਂਜੀ।
ਉਹ ਲੱਭਾ ਨਹੀਂ ਉਹ?
ਨਹੀਂ ਲੱਭਾ ਨਿਗਾ।
ਹਾਂਜੀ,
ਤੇ ਬੇਟਾ ਵੀ ਤੁਹਾਡਾ ਇੱਥੇ ਹੀ ਹੈ?
ਇੱਥੇ ਜੀ ਦਸ ਕੁ ਦਿਨ ਹੋ ਗਏ।
ਅੱਛਾ ਜੀ।
ਕਿੰਨੇ ਦਿਨ ਹੋ ਗਏ ਲੱਗੇ ਨੂੰ?
ਦਸ ਕੁ ਦਿਨ ਹੋ ਗਏ।
ਸਿਕਿਉਰਿਟੀ ਗਾਰਡ ਚ?
ਨਹੀਂ ਨਹੀਂ, ਲੇਬਰ ਚ ਹੀ।
ਲੇਬਰ ਚ।
ਪਬਲਿਕ ਹੈ, ਪਬਲਿਕ ਨੂੰ ਸੇਫ ਕੀਤਾ ਜਾਵੇ, ਜਿਹੜਾ ਆਸੇ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ। ਤੇ ਇੱਕ ਵਾਰ ਅੱਗ ਬੁਝੂਗੀ ਜੀ, ਉਹ ਤੋਂ ਬਾਅਦ ਫੋਰੈਂਸਿਕ ਟੀਮਸ ਕੰਮ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਉਹ ਤੋਂ ਬਾਅਦ ਇਨਵੈਸਟੀਗੇਟ ਕੀਤੀਆਂ ਜਾਣਗੀਆਂ।
ਸਰ, ਕਿੰਨੀਆਂ ਫਾਰਵਰਡ ਆ ਚੁੱਕੀਆਂ ਹੁਣ ਤੱਕ?
ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਤੇ ਸਾਡਾ ਮਤਲਬ ਜਲੰਧਰ ਵਾਲਿਆਂ ਨਾਲ ਵੀ ਕੰਟੈਕਟ ਹੈ, ਇੱਥੇ ਫਾਇਰ ਆਫੀਸਰ ਵੀ ਆਏ ਹੋਏ ਹੈ ਤੇ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਹੋਏ ਹੈ ਤੇ ਜਿੰਨਾ ਵੀ ਮੈਕਸਿਮਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ
ਸਰ, ਆਰਮੀ ਵੀ ਅਹ, ਕੀਤੀ ਕਾਲ?
ਹਾਂਜੀ, ਅਸੀਂ ਨੋਟ ਕਰਾਇਆ ਹੋਇਆ ਜੀ, ਮਤਲਬ ਅ, ਅ, ਉਹਨਾਂ ਦੇ ਬੰਦੇ ਆਏ ਹੋਏ ਸੀਗੇ ਸੈਂਟਰਲ ਆਰਮ ਪੁਲਿਸ ਫੋਰਸਸ ਵਾਲੇ ਵੀ, ਤੇ ਬਾਕੀ ਐਸਐਚਓ ਸਦਰ ਇੱਥੇ ਮੌਕੇ ਤੇ, ਐਸਐਚਓ ਸਿਟੀ ਵੀ ਆ ਰਹੇ।
ਤੇ ਇਸ ਵਾਰ ਫਿਰ ਦੁਬਾਰਾ ਤੋਂ ਇਹ ਵੱਡੀ ਅੱਗ, ਭਿਆਨਕ ਅੱਗ ਇਸ ਫੈਕਟਰੀ ਦੇ ਵਿੱਚ ਲੱਗੀ ਹੈ ਤੇ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਅੱਗ ਨੂੰ ਕਾਬੂ ਪਾਉਣ ਦੇ ਲਈ ਕੋਸ਼ਿਸ਼ ਕਰ ਰਿਹਾ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇਹ ਭਿਆਨਕ ਅੱਗ ਦੀਆਂ ਤਸਵੀਰਾਂ Kapurthala ਦੀਆਂ ਨੇ, ਜਿੱਥੇ ਇੱਕ ਗੱਦਾ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਤੇ ਅੱਗ ਇੰਨੀ ਜ਼ਿਆਦਾ ਸੀ ਕਿ ਦੂਰੋਂ ਕਈ ਕਿਲੋਮੀਟਰ ਤੋਂ ਇਸ ਦਾ ਧੂੰਆਂ ਦਿਖਾਈ ਦੇ ਰਿਹਾ ਸੀ। ਤਸਵੀਰਾਂ 'ਚ ਤੁਸੀਂ ਸਾਫ਼ ਵੇਖ ਸਕਦੇ ਹੋ, ਇੱਕ ਕਾਰਖਾਨੇ ਦੇ ਵਿੱਚ ਅੱਗ ਲੱਗੀ ਹੋਈ ਹੈ। ਇਹ ਕਾਰਖਾਨਾ ਜਿੱਥੇ ਗੱਦੇ ਬਣਦੇ ਨੇ। ਇਹ Kapurthala ਦੀ ਕਚਹਿਰੀ ਦੀ ਪਿਛਲੇ ਪਾਸੇ ਇੱਕ ਪਿੰਡ ਪੈਂਦਾ ਹੈ, ਜਿੱਥੇ ਇਹ Kapurthala ਦੇ ਵਿੱਚ ਫੈਕਟਰੀ ਮੌਜੂਦ ਹੈ ਤੇ ਇਸ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਦੀਆਂ ਲਪਟਾਂ ਤੁਸੀਂ ਵੇਖ ਸਕਦੇ ਹੋ ਕਿੰਨੀਆਂ ਉੱਚੀਆਂ ਜਾ ਰਹੀਆਂ ਨੇ ਤੇ ਪ੍ਰਸ਼ਾਸਨ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਹੜੀ ਕਿ ਅੱਗ ਕਈ ਘੰਟਿਆਂ ਤੋਂ ਅਜੇ ਤੱਕ ਵੀ ਲੱਗੀ ਹੋਈ ਹੈ। ਤੇ ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਫੈਕਟਰੀ ਦਾ ਇੱਕ ਕਰਮਚਾਰੀ ਵੀ ਅੰਦਰ ਫਸਿਆ ਹੋਇਆ ਹੈ ਤੇ ਇਸ ਬਾਰੇ ਅਜੇ ਤੱਕ ਕੋਈ ਵੀ ਅਧਿਕਾਰਿਕ ਪੁਸ਼ਟੀ ਨਹੀਂ ਹੋ ਪਾਈ ਹੈ ਤੇ ਨਾ ਹੀ ਅਜੇ ਤੱਕ ਕੋਈ ਅਧਿਕਾਰਿਕ ਬਿਆਨ ਆਇਆ ਹੈ, ਕਿਉਂਕਿ ਸਾਰੇ ਲੋਕ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਲੱਗੇ ਹੋਏ ਨੇ। ਤੇ ਤਸਵੀਰਾਂ 'ਚ ਤੁਸੀਂ ਖੁਦ ਸਮਝ ਸਕਦੇ ਹੋ ਕਿ ਕਿੰਨੀ ਭਿਆਨਕ ਅੱਗ ਹੈ ਜਿਸ ਨੇ ਇਸ ਪੂਰੀ ਗੱਦਾ ਫੈਕਟਰੀ ਨੂੰ ਤਬਾਹ ਕਰ ਦਿੱਤਾ ਤੇ ਇੰਨੀਆਂ ਉੱਚੀਆਂ ਉੱਚੀਆਂ ਲਪਟਾਂ ਉੱਠ ਰਹੀਆਂ ਨੇ ਜੋ ਕਿ ਕਈ ਕਿਲੋਮੀਟਰ ਤੱਕ ਵਿਖਾਈ ਦੇ ਰਹੀਆਂ ਨੇ ਤੇ ਲਗਾਤਾਰ ਪ੍ਰਸ਼ਾਸਨ ਇਸ ਅੱਗ ਨੂੰ ਕਾਬੂ ਪਾਉਣ ਤੇ ਕੋਸ਼ਿਸ਼ ਕਰ ਰਿਹਾ ਹੈ। ਤੇ ਇਸ ਤੋਂ ਪਹਿਲਾਂ ਦੱਸ ਦਈਏ ਕਿ ਕਈ ਸਾਲ ਪਹਿਲਾਂ ਵੀ ਇਸੇ ਹੀ ਫੈਕਟਰੀ ਤੇ ਕਈ ਵਾਰ ਅੱਗ ਲੱਗ ਚੁੱਕੀ ਹੈ।
ਇਹ ਕਿਸ ਤਰ੍ਹਾਂ ਲੱਗੀ ਅੱਗ ਤੇ ਕੀ ਹੋਇਆ ਹੈ ਸਾਰਾ?
ਵੈਸੇ ਮੈਂ ਘਰ ਦੇ ਬਾਹਰ ਬਾਹਰ ਉੱਲੇ ਪਾਸੇ ਖੜਾ ਸੀਗਾ ਤੇ ਉੱਪਰੋਂ ਬਲਾਸਟ ਹੋਇਆ ਬਹੁਤ ਜ਼ਿਆਦਾ ਹੈ ਤੇ ਨਾਲ ਹੀ ਕਾਲਾ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ ਸਰ ਬਲਾਸਟ?
ਇਹ ਸਾਢੇ ਕੁ ਅੱਠ ਦੀ ਗੱਲ ਹੈ ਇਹ।
ਅੱਛਾ, ਸਵੇਰੇ।
ਹਾਂਜੀ, ਸਾਢੇ ਕੁ ਅੱਠ ਦੀ ਗੱਲ ਹੈ।
ਸਾਢੇ ਕੁ ਅੱਠ ਬਲਾਸਟ ਹੋਇਆ ਤਾਂ ਉਸ ਤੋਂ ਬਾਅਦ ਫਿਰ,
ਤੇ ਨਾਲ ਹੀ ਮੈਂ ਦੇਖਦਾ ਸੀਗਾ, ਦੇਖਦਾ ਦੇਖਦਾ ਮੈਂ ਦੇਖਿਆ ਲੇਬਰ ਬਾਹਰ ਨੂੰ ਦੌੜੀ ਆਉਂਦੀ ਸੀ। ਫਿਰ ਮੈਂ ਮੁੰਡੇ ਨੂੰ ਫੋਨ ਮਾਰਿਆ, ਅੱਗੇ ਆਣ ਕੇ ਫਿਰ ਅਸੀਂ ਆਏ ਆ ਤੇ ਨਾਲੇ ਅਸੀਂ ਹੈਲਪ ਵੀ ਕਰਾਈ ਇਹਨਾਂ ਦੀ, ਸਮਾਨ ਸਮੂਨ ਕਢਾਇਆ ਨਾਲ ਬਾਹਰ ਉਹਦਾ।
ਕੋਈ ਬੰਦਾ ਤਾਂ ਨਹੀਂ ਅੰਦਰ?
ਵੀ ਇਸ ਟਾਈਮ ਸਾਨੂੰ ਨਹੀਂ ਕਹਿ ਸਕਦੇ ਕੁਛ ਬੰਦਾ ਹੈ ਜਾਂ ਨਹੀਂ ਹੈ, ਇਹਦੇ ਬਾਰੇ ਨਹੀਂ ਕੁਛ ਨੌਲੇਜ ਹੈ।
ਕਿਉਂਕਿ ਅਜੇ ਤੱਕ ਜਿੰਨਾ ਟਾਈਮ ਸਮਾਨ ਪਤਾ ਨਹੀਂ ਨਾ ਲੱਗਦਾ ਕੋਈ ਵੀ ਚੀਜ਼ ਦਾ, ਫਿਰ
ਅੱਛਾ, ਕਰਦੇ ਸੀ।
ਜਿਹੜੀ ਸਵੇਰ ਦੀ ਸਾਢੇ ਅੱਠ ਦੀ ਆ ਸ਼ਿਫਟ ਹੁੰਦੀ ਆ ਬੰਦਾ।
ਬੰਦੇ ਦਾ ਨਹੀਂ।
ਹਾਂ ਹਾਂਜੀ, ਆਏ ਸੀਗੇ ਬੰਦੇ, ਦੌੜਦੇ ਸੀ ਬਾਹਰ, ਦੇਖੇ ਆ ਸਾਰੇ।
ਦਸ ਹਾਂਜੀ, ਬੰਦੇ ਬਾਹਰ ਚਲੇ ਗਏ ਸੀ ਉਦੋਂ।
ਸਾਰੇ ਨਿਕਲ ਚੁੱਕੇ ਆ ਜਾਂ ਹਾਲੇ ਅੰਦਰ ਵੀ ਹੈਗੇ ਆ?
ਹਾਂਜੀ, ਨਿਕਲ ਚੁੱਕੇ ਬੰਦੇ ਨਿਕਲੇ ਆ, ਕੁਆਟਰ ਵਾਲੇ ਵੀ ਆ ਗਏ ਸੀ ਬਾਹਰ, ਦੌੜ ਗਏ ਸੀ ਕੁਆਟਰ ਵਾਲੇ ਵੀ।
ਨਹੀਂ, ਨਿਕਲ ਚੁੱਕੇ, ਪਹਿਲਾਂ ਹੀ ਨਿਕਲ ਗਏ ਸੀ ਜਦੋਂ ਬਲਾਸਟ ਹੋਇਆ ਨਾ ਉਦੋਂ ਪਹਿਲਾਂ ਹੀ ਚਲੇ ਗਏ।
ਕਿੰਨਾ ਕੁ ਇੱਥੇ ਕੰਮ ਕਰਦੇ ਲੇਬਰ ਕਿੰਨੀ?
ਅਹ ਬਾਕੀ ਤੇ ਬਹੁਤ ਸਾਢੇ ਕੁ ਦਸ ਜ਼ਿਆਦਾ ਆਉਂਦੀ ਲੇਬਰ,
ਲੇਬਰ ਤਾਂ ਬਹੁਤ ਜਣੇ ਆ। ਹਾਂਜੀ, ਸਵੇਰ ਨੂੰ ਆਉਂਦੀ ਸਾਢੇ ਦਸ, ਸਾਢੇ ਦਸ।
ਸਾਢੇ ਕੁ ਦਸ, ਦਸ, ਸਾਢੇ ਦਸ ਲੇਬਰ ਜ਼ਿਆਦਾ ਆਉਂਦੀ ਹੈ।
ਕੀ ਹੋਇਆ?
ਅਸੀਂ ਜਦੋਂ ਕੰਮ ਤੋਂ ਆ- ਕੰਮ ਤੇ ਆਏ ਆ ਸਵਾ ਕੁ ਅੱਠ ਵਜੇ, ਉਦੋਂ ਪਟਾਕਾ ਪਿਆ ਵਾ ਤੇ ਯਕਦਮ।
ਅੱਛਾ ਜੀ, ਤੁਸੀਂ ਅੰਦਰ ਹੀ ਸੀ ਫੈਕਟਰੀ ਦੇ?
ਹਾਂਜੀ, ਅਸੀਂ ਬਾਹਰ ਭੱਜ ਕੇ ਆ ਗਏ।
ਅੱਛਾ ਜੀ, ਕਿੰਨੇ ਕੁ ਜਾਣੇ ਸੀ ਅੰਦਰ?
ਬਹੁਤ ਜ਼ਿਆਦੀ ਲੇਬਰ ਸੀ ਸਾਰੀ, ਪਾ- ਬਾਹਰ ਭੱਜ ਕੇ ਆ ਗਏ।
ਅੱਛਾ ਜੀ।
ਕੋਈ ਅੰਦਰ ਰਹਿ ਤਾਂ ਨਹੀਂ ਗਿਆ?
ਹੈਗਾ ਮੁੰਡਾ ਰਹਿ ਗਿਆ ਇੱਕ, ਮੁੰਡਾ ਨਹੀਂ ਨਿਕਲਿਆ, ਸਿਕਿਉਰਿਟੀ ਗਾਰਡ ਦਾ ਵਾ।
ਉੱਪਰਲੇ ਫਲੋਰ ਤੇ ਸੀਗੇ। ਉੱਪਰਲੇ ਫਲੋਰ ਤੇ ਸੀ?
ਹਾਂਜੀ।
ਉਹ ਲੱਭਾ ਨਹੀਂ ਉਹ?
ਨਹੀਂ ਲੱਭਾ ਨਿਗਾ।
ਹਾਂਜੀ,
ਤੇ ਬੇਟਾ ਵੀ ਤੁਹਾਡਾ ਇੱਥੇ ਹੀ ਹੈ?
ਇੱਥੇ ਜੀ ਦਸ ਕੁ ਦਿਨ ਹੋ ਗਏ।
ਅੱਛਾ ਜੀ।
ਕਿੰਨੇ ਦਿਨ ਹੋ ਗਏ ਲੱਗੇ ਨੂੰ?
ਦਸ ਕੁ ਦਿਨ ਹੋ ਗਏ।
ਸਿਕਿਉਰਿਟੀ ਗਾਰਡ ਚ?
ਨਹੀਂ ਨਹੀਂ, ਲੇਬਰ ਚ ਹੀ।
ਲੇਬਰ ਚ।
ਪਬਲਿਕ ਹੈ, ਪਬਲਿਕ ਨੂੰ ਸੇਫ ਕੀਤਾ ਜਾਵੇ, ਜਿਹੜਾ ਆਸੇ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ। ਤੇ ਇੱਕ ਵਾਰ ਅੱਗ ਬੁਝੂਗੀ ਜੀ, ਉਹ ਤੋਂ ਬਾਅਦ ਫੋਰੈਂਸਿਕ ਟੀਮਸ ਕੰਮ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਉਹ ਤੋਂ ਬਾਅਦ ਇਨਵੈਸਟੀਗੇਟ ਕੀਤੀਆਂ ਜਾਣਗੀਆਂ।
ਸਰ, ਕਿੰਨੀਆਂ ਫਾਰਵਰਡ ਆ ਚੁੱਕੀਆਂ ਹੁਣ ਤੱਕ?
ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਤੇ ਸਾਡਾ ਮਤਲਬ ਜਲੰਧਰ ਵਾਲਿਆਂ ਨਾਲ ਵੀ ਕੰਟੈਕਟ ਹੈ, ਇੱਥੇ ਫਾਇਰ ਆਫੀਸਰ ਵੀ ਆਏ ਹੋਏ ਹੈ ਤੇ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਹੋਏ ਹੈ ਤੇ ਜਿੰਨਾ ਵੀ ਮੈਕਸਿਮਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ
ਸਰ, ਆਰਮੀ ਵੀ ਅਹ, ਕੀਤੀ ਕਾਲ?
ਹਾਂਜੀ, ਅਸੀਂ ਨੋਟ ਕਰਾਇਆ ਹੋਇਆ ਜੀ, ਮਤਲਬ ਉਹਨਾਂ ਦੇ ਬੰਦੇ ਆਏ ਹੋਏ ਸੀਗੇ ਸੈਂਟਰਲ ਆਰਮ ਪੁਲਿਸ ਫੋਰਸਸ ਵਾਲੇ ਵੀ, ਤੇ ਬਾਕੀ ਐਸਐਚਓ ਸਦਰ ਇੱਥੇ ਮੌਕੇ ਤੇ, ਐਸਐਚਓ ਸਿਟੀ ਵੀ ਆ ਰਹੇ।
ਤੇ ਇਸ ਵਾਰ ਫਿਰ ਦੁਬਾਰਾ ਤੋਂ ਇਹ ਵੱਡੀ ਅੱਗ, ਭਿਆਨਕ ਅੱਗ ਇਸ ਫੈਕਟਰੀ ਦੇ ਵਿੱਚ ਲੱਗੀ ਹੈ ਤੇ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਅੱਗ ਨੂੰ ਕਾਬੂ ਪਾਉਣ ਦੇ ਲਈ ਕੋਸ਼ਿਸ਼ ਕਰ ਰਿਹਾ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇਹ ਭਿਆਨਕ ਅੱਗ ਦੀਆਂ ਤਸਵੀਰਾਂ Kapurthala ਦੀਆਂ ਨੇ, ਜਿੱਥੇ ਇੱਕ ਗੱਦਾ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਤੇ ਅੱਗ ਇੰਨੀ ਜ਼ਿਆਦਾ ਸੀ ਕਿ ਦੂਰੋਂ ਕਈ ਕਿਲੋਮੀਟਰ ਤੋਂ ਇਸ ਦਾ ਧੂੰਆਂ ਦਿਖਾਈ ਦੇ ਰਿਹਾ ਸੀ। ਤਸਵੀਰਾਂ 'ਚ ਤੁਸੀਂ ਸਾਫ਼ ਵੇਖ ਸਕਦੇ ਹੋ, ਇੱਕ ਕਾਰਖਾਨੇ ਦੇ ਵਿੱਚ ਅੱਗ ਲੱਗੀ ਹੋਈ ਹੈ। ਇਹ ਕਾਰਖਾਨਾ ਜਿੱਥੇ ਗੱਦੇ ਬਣਦੇ ਨੇ। ਇਹ Kapurthala ਦੀ ਕਚਹਿਰੀ ਦੀ ਪਿਛਲੇ ਪਾਸੇ ਇੱਕ ਪਿੰਡ ਪੈਂਦਾ ਹੈ, ਜਿੱਥੇ ਇਹ Kapurthala ਦੇ ਵਿੱਚ ਫੈਕਟਰੀ ਮੌਜੂਦ ਹੈ ਤੇ ਇਸ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਦੀਆਂ ਲਪਟਾਂ ਤੁਸੀਂ ਵੇਖ ਸਕਦੇ ਹੋ ਕਿੰਨੀਆਂ ਉੱਚੀਆਂ ਜਾ ਰਹੀਆਂ ਨੇ ਤੇ ਪ੍ਰਸ਼ਾਸਨ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਹੜੀ ਕਿ ਅੱਗ ਕਈ ਘੰਟਿਆਂ ਤੋਂ ਅਜੇ ਤੱਕ ਵੀ ਲੱਗੀ ਹੋਈ ਹੈ। ਤੇ ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਫੈਕਟਰੀ ਦਾ ਇੱਕ ਕਰਮਚਾਰੀ ਵੀ ਅੰਦਰ ਫਸਿਆ ਹੋਇਆ ਹੈ ਤੇ ਇਸ ਬਾਰੇ ਅਜੇ ਤੱਕ ਕੋਈ ਵੀ ਅਧਿਕਾਰਿਕ ਪੁਸ਼ਟੀ ਨਹੀਂ ਹੋ ਪਾਈ ਹੈ ਤੇ ਨਾ ਹੀ ਅਜੇ ਤੱਕ ਕੋਈ ਅਧਿਕਾਰਿਕ ਬਿਆਨ ਆਇਆ ਹੈ, ਕਿਉਂਕਿ ਸਾਰੇ ਲੋਕ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਲੱਗੇ ਹੋਏ ਨੇ। ਤੇ ਤਸਵੀਰਾਂ 'ਚ ਤੁਸੀਂ ਖੁਦ ਸਮਝ ਸਕਦੇ ਹੋ ਕਿ ਕਿੰਨੀ ਭਿਆਨਕ ਅੱਗ ਹੈ ਜਿਸ ਨੇ ਇਸ ਪੂਰੀ ਗੱਦਾ ਫੈਕਟਰੀ ਨੂੰ ਤਬਾਹ ਕਰ ਦਿੱਤਾ ਤੇ ਇੰਨੀਆਂ ਉੱਚੀਆਂ ਉੱਚੀਆਂ ਲਪਟਾਂ ਉੱਠ ਰਹੀਆਂ ਨੇ ਜੋ ਕਿ ਕਈ ਕਿਲੋਮੀਟਰ ਤੱਕ ਵਿਖਾਈ ਦੇ ਰਹੀਆਂ ਨੇ ਤੇ ਲਗਾਤਾਰ ਪ੍ਰਸ਼ਾਸਨ ਇਸ ਅੱਗ ਨੂੰ ਕਾਬੂ ਪਾਉਣ ਤੇ ਕੋਸ਼ਿਸ਼ ਕਰ ਰਿਹਾ ਹੈ। ਤੇ ਇਸ ਤੋਂ ਪਹਿਲਾਂ ਦੱਸ ਦਈਏ ਕਿ ਕਈ ਸਾਲ ਪਹਿਲਾਂ ਵੀ ਇਸੇ ਹੀ ਫੈਕਟਰੀ ਤੇ ਕਈ ਵਾਰ ਅੱਗ ਲੱਗ ਚੁੱਕੀ ਹੈ।
ਇਹ ਕਿਸ ਤਰ੍ਹਾਂ ਲੱਗੀ ਅੱਗ ਤੇ ਕੀ ਹੋਇਆ ਹੈ ਸਾਰਾ?
ਵੈਸੇ ਮੈਂ ਘਰ ਦੇ ਬਾਹਰ ਬਾਹਰ ਉੱਲੇ ਪਾਸੇ ਖੜਾ ਸੀਗਾ ਤੇ ਉੱਪਰੋਂ ਬਲਾਸਟ ਹੋਇਆ ਬਹੁਤ ਜ਼ਿਆਦਾ ਹੈ ਤੇ ਨਾਲ ਹੀ ਕਾਲਾ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ ਸਰ ਬਲਾਸਟ ਦੀ?
ਇਹ ਸਾਢੇ ਕੁ ਅੱਠ ਦੀ ਗੱਲ ਹੈ ਇਹ।
ਅੱਛਾ, ਸਵੇਰੇ।
ਹਾਂਜੀ, ਸਾਢੇ ਕੁ ਅੱਠ ਦੀ ਗੱਲ ਹੈ।
ਸਾਢੇ ਕੁ ਅੱਠ ਬਲਾਸਟ ਹੋਇਆ ਤੇ ਉਸ ਤੋਂ ਬਾਅਦ ਫਿਰ,
ਤੇ ਨਾਲ ਹੀ ਮੈਂ ਦੇਖਦਾ ਸੀਗਾ, ਦੇਖਦਾ ਦੇਖਦਾ ਮੈਂ ਦੇਖਿਆ ਲੇਬਰ ਬਾਹਰ ਨੂੰ ਦੌੜੀ ਆਉਂਦੀ ਸੀ। ਫਿਰ ਮੈਂ ਮੁੰਡੇ ਨੂੰ ਫੋਨ ਮਾਰਿਆ, ਅੱਗੇ ਆਣ ਕੇ ਫਿਰ ਅਸੀਂ ਆਏ ਆ ਤੇ ਨਾਲੇ ਅਸੀਂ ਹੈਲਪ ਵੀ ਕਰਾਈ ਇਹਨਾਂ ਦੀ, ਸਮਾਨ ਸਮੂਨ ਕਢਾਇਆ ਨਾਲ ਬਾਹਰ ਉਹਦਾ।
ਕੋਈ ਬੰਦਾ ਤਾਂ ਨਹੀਂ ਅੰਦਰ?
ਵੀ ਇਸ ਟਾਈਮ ਸਾਨੂੰ ਨਹੀਂ ਕਹਿ ਸਕਦੇ ਕੁਛ ਬੰਦਾ ਹੈ ਜਾਂ ਨਹੀਂ ਹੈ, ਇਹਦੇ ਬਾਰੇ ਨਹੀਂ ਕੁਛ ਨੌਲੇਜ ਹੈ।
ਕਿਉਂਕਿ ਅਜੇ ਤੱਕ ਜਿੰਨਾ ਟਾਈਮ ਸਮਾਨ ਪਤਾ
ਨਹੀਂ,
ਕਰਦੇ ਸੀ।
ਨਹੀਂ ਨਾ ਲੱਗਦਾ ਕੋਈ ਵੀ ਚੀਜ਼ ਦਾ, ਫਿਰ ਬੰਦੇ ਦਾ ਨਹੀਂ।
ਜਿਹੜੀ ਸਵੇਰ ਦੀ ਸਾਢੇ ਅੱਠ ਦੀ ਆ ਸ਼ਿਫਟ ਹੁੰਦੀ ਆ ਬੰਦਾ,
ਦਸ
ਹਾਂ ਹਾਂਜੀ, ਆਏ ਸੀਗੇ ਬੰਦੇ, ਦੌੜਦੇ ਸੀ ਬਾਹਰ, ਦੇਖੇ ਆ ਸਾਰੇ।
ਹਾਂਜੀ, ਬੰਦੇ ਬਾਹਰ ਚਲੇ ਗਏ ਸੀ ਉਦੋਂ।
ਸਾਰੇ ਨਿਕਲ ਚੁੱਕੇ ਆ ਜਾਂ ਹਾਲੇ ਅੰਦਰ ਵੀ ਹੈਗੇ ਆ?
ਹਾਂਜੀ, ਨਿਕਲ ਚੁੱਕੇ ਬੰਦੇ, ਨਿਕਲੇ ਆ।
ਨਹੀਂ, ਨਿਕਲ ਚੁੱਕੇ, ਪਹਿਲਾਂ ਨਿਕਲ ਗਏ ਸੀ ਜਦੋਂ ਬਲਾਸਟ ਹੋਇਆ ਨਾ ਉਦੋਂ,
ਕੁਆਟਰ ਵਾਲੇ ਵੀ ਆ ਗਏ ਸੀ ਬਾਹਰ, ਦੌੜ ਗਏ ਸੀ ਕੁਆਟਰ ਵਾਲੇ ਵੀ।
ਕਿੰਨਾ ਕੁ ਇੱਥੇ ਕੰਮ ਕਰਦੇ ਲੇਬਰ ਕਰਨੀ?
ਪਹਿਲਾਂ ਹੀ ਚਲੇ ਗਏ।
ਬਾਕੀ ਤੇ ਬਹੁਤ ਸਾਢੇ ਕੁ ਦਸ ਜ਼ਿਆਦਾ ਆਉਂਦੀ ਲੇਬਰ,
ਲੇਬਰ ਤਾਂ ਬਹੁਤ ਜਣੇ ਆ। ਹਾਂਜੀ, ਸਵੇਰ ਨੂੰ ਆਉਂਦੀ ਸਾਢੇ ਦਸ, ਸਾਢੇ ਦਸ।
ਸਾਢੇ ਕੁ ਦਸ, ਦਸ, ਸਾਢੇ ਦਸ ਲੇਬਰ ਜ਼ਿਆਦਾ ਆਉਂਦੀ ਹੈ।
ਕੀ ਹੋਇਆ?
ਅਸੀਂ ਜਦੋਂ ਕੰਮ ਤੋਂ ਆ- ਕੰਮ ਤੇ ਆਏ ਆ ਸਵਾ ਕੁ ਅੱਠ ਵਜੇ, ਉਦੋਂ ਪਟਾਕਾ ਪਿਆ ਵਾ ਤੇ ਯਕਦਮ।
ਅੱਛਾ ਜੀ, ਤੁਸੀਂ ਅੰਦਰ ਹੀ ਸੀ ਫੈਕਟਰੀ ਦੇ?
ਹਾਂਜੀ, ਅਸੀਂ ਬਾਹਰ ਭੱਜ ਕੇ ਆ ਗਏ।
ਅੱਛਾ ਜੀ, ਕਿੰਨੇ ਕੁ ਜਾਣੇ ਸੀ ਅੰਦਰ?
ਬਹੁਤ ਜ਼ਿਆਦੀ ਲੇਬਰ ਸੀ ਸਾਰੀ, ਪਾ- ਬਾਹਰ ਭੱਜ ਕੇ ਆ ਗਏ।
ਅੱਛਾ ਜੀ।
ਕੋਈ ਅੰਦਰ ਰਹਿ ਤਾਂ ਨਹੀਂ ਗਿਆ?
ਹੈਗਾ ਮੁੰਡਾ ਰਹਿ ਗਿਆ ਇੱਕ, ਮੁੰਡਾ ਨਹੀਂ ਨਿਕਲਿਆ, ਸਿਕਿਉਰਿਟੀ ਗਾਰਡ ਦਾ ਵਾ।
ਉੱਪਰਲੇ ਫਲੋਰ ਤੇ ਸੀਗੇ।
ਹਾਂਜੀ।
ਉਹ ਲੱਭਾ ਨਹੀਂ ਉਹ?
ਨਹੀਂ ਲੱਭਾ ਨਿਗਾ।
ਹਾਂਜੀ,
ਤੇ ਬੇਟਾ ਵੀ ਤੁਹਾਡਾ ਇੱਥੇ ਹੀ ਹੈ?
ਇੱਥੇ ਜੀ ਦਸ ਕੁ ਦਿਨ ਹੋ ਗਏ।
ਅੱਛਾ ਜੀ।
ਕਿੰਨੇ ਦਿਨ ਹੋ ਗਏ ਲੱਗੇ ਨੂੰ?
ਦਸ ਕੁ ਦਿਨ ਹੋ ਗਏ।
ਸਿਕਿਉਰਿਟੀ ਗਾਰਡ ਚ?
ਨਹੀਂ ਨਹੀਂ, ਲੇਬਰ ਚ ਹੀ।
ਲੇਬਰ ਚ।
ਪਬਲਿਕ ਹੈ, ਪਬਲਿਕ ਨੂੰ ਸੇਫ ਕੀਤਾ ਜਾਵੇ, ਜਿਹੜਾ ਆਸੇ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ ਤੇ ਇੱਕ ਵਾਰ ਅੱਗ ਬੁਝੂਗੀ ਜੀ, ਉਹ ਤੋਂ ਬਾਅਦ ਫੋਰੈਂਸਿਕ ਟੀਮਸ ਕੰਮ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਉਹ ਤੋਂ ਬਾਅਦ ਇਨਵੈਸਟੀਗੇਟ ਕੀਤੀਆਂ ਜਾਣਗੀਆਂ।
ਸਰ, ਕਿੰਨੀਆਂ ਫਾਰਵਰਡ ਆ ਚੁੱਕੀਆਂ ਹੁਣ ਤੱਕ?
ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਤੇ ਸਾਡਾ ਮਤਲਬ ਜਲੰਧਰ ਵਾਲਿਆਂ ਨਾਲ ਵੀ ਕੰਟੈਕਟ ਹੈ, ਇੱਥੇ ਫਾਇਰ ਆਫੀਸਰ ਵੀ ਆਏ ਹੋਏ ਹੈ ਤੇ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਹੋਏ ਹੈ ਤੇ ਜਿੰਨਾ ਵੀ ਮੈਕਸਿਮਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ
ਸਰ, ਆਰਮੀ ਵੀ ਅਹ, ਕੀਤੀ ਕਾਲ?
ਹਾਂਜੀ, ਅਸੀਂ ਨੋਟ ਕਰਾਇਆ ਹੋਇਆ ਜੀ, ਮਤਲਬ ਅ, ਅ, ਉਹਨਾਂ ਦੇ ਬੰਦੇ ਆਏ ਹੋਏ ਸੀਗੇ ਸੈਂਟਰਲ ਆਰਮ ਪੁਲਿਸ ਫੋਰਸਸ ਵਾਲੇ ਵੀ, ਤੇ ਬਾਕੀ ਐਸਐਚਓ ਸਦਰ ਇੱਥੇ ਮੌਕੇ ਤੇ, ਐਸਐਚਓ ਸਿਟੀ ਵੀ ਆ ਰਹੇ।
ਤੇ ਇਸ ਵਾਰ ਫਿਰ ਦੁਬਾਰਾ ਤੋਂ ਇਹ ਵੱਡੀ ਅੱਗ, ਭਿਆਨਕ ਅੱਗ ਇਸ ਫੈਕਟਰੀ ਦੇ ਵਿੱਚ ਲੱਗੀ ਹੈ ਤੇ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਅੱਗ ਨੂੰ ਕਾਬੂ ਪਾਉਣ ਦੇ ਲਈ ਕੋਸ਼ਿਸ਼ ਕਰ ਰਿਹਾ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇਹ ਭਿਆਨਕ ਅੱਗ ਦੀਆਂ ਤਸਵੀਰਾਂ Kapurthala ਦੀਆਂ ਨੇ, ਜਿੱਥੇ ਇੱਕ ਗੱਦਾ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਤੇ ਅੱਗ ਇੰਨੀ ਜ਼ਿਆਦਾ ਸੀ ਕਿ ਦੂਰੋਂ ਕਈ ਕਿਲੋਮੀਟਰ ਤੋਂ ਇਸ ਦਾ ਧੂੰਆਂ ਦਿਖਾਈ ਦੇ ਰਿਹਾ ਸੀ। ਤਸਵੀਰਾਂ 'ਚ ਤੁਸੀਂ ਸਾਫ਼ ਵੇਖ ਸਕਦੇ ਹੋ, ਇੱਕ ਕਾਰਖਾਨੇ ਦੇ ਵਿੱਚ ਅੱਗ ਲੱਗੀ ਹੋਈ ਹੈ। ਇਹ ਕਾਰਖਾਨਾ ਜਿੱਥੇ ਗੱਦੇ ਬਣਦੇ ਨੇ। ਇਹ Kapurthala ਦੀ ਕਚਹਿਰੀ ਦੀ ਪਿਛਲੇ ਪਾਸੇ ਇੱਕ ਪਿੰਡ ਪੈਂਦਾ ਹੈ, ਜਿੱਥੇ ਇਹ Kapurthala ਦੇ ਵਿੱਚ ਫੈਕਟਰੀ ਮੌਜੂਦ ਹੈ ਤੇ ਇਸ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਦੀਆਂ ਲਪਟਾਂ ਤੁਸੀਂ ਵੇਖ ਸਕਦੇ ਹੋ ਕਿੰਨੀਆਂ ਉੱਚੀਆਂ ਜਾ ਰਹੀਆਂ ਨੇ ਤੇ ਪ੍ਰਸ਼ਾਸਨ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਹੜੀ ਕਿ ਅੱਗ ਕਈ ਘੰਟਿਆਂ ਤੋਂ ਅਜੇ ਤੱਕ ਵੀ ਲੱਗੀ ਹੋਈ ਹੈ। ਤੇ ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਫੈਕਟਰੀ ਦਾ ਇੱਕ ਕਰਮਚਾਰੀ ਵੀ ਅੰਦਰ ਫਸਿਆ ਹੋਇਆ ਹੈ ਤੇ ਇਸ ਬਾਰੇ ਅਜੇ ਤੱਕ ਕੋਈ ਵੀ ਅਧਿਕਾਰਿਕ ਪੁਸ਼ਟੀ ਨਹੀਂ ਹੋ ਪਾਈ ਹੈ ਤੇ ਨਾ ਹੀ ਅਜੇ ਤੱਕ ਕੋਈ ਅਧਿਕਾਰਿਕ ਬਿਆਨ ਆਇਆ ਹੈ, ਕਿਉਂਕਿ ਸਾਰੇ ਲੋਕ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਲੱਗੇ ਹੋਏ ਨੇ। ਤੇ ਤਸਵੀਰਾਂ 'ਚ ਤੁਸੀਂ ਖੁਦ ਸਮਝ ਸਕਦੇ ਹੋ ਕਿ ਕਿੰਨੀ ਭਿਆਨਕ ਅੱਗ ਹੈ ਜਿਸ ਨੇ ਇਸ ਪੂਰੀ ਗੱਦਾ ਫੈਕਟਰੀ ਨੂੰ ਤਬਾਹ ਕਰ ਦਿੱਤਾ ਤੇ ਇੰਨੀਆਂ ਉੱਚੀਆਂ ਉੱਚੀਆਂ ਲਪਟਾਂ ਉੱਠ ਰਹੀਆਂ ਨੇ ਜੋ ਕਿ ਕਈ ਕਿਲੋਮੀਟਰ ਤੱਕ ਵਿਖਾਈ ਦੇ ਰਹੀਆਂ ਨੇ ਤੇ ਲਗਾਤਾਰ ਪ੍ਰਸ਼ਾਸਨ ਇਸ ਅੱਗ ਨੂੰ ਕਾਬੂ ਪਾਉਣ ਤੇ ਕੋਸ਼ਿਸ਼ ਕਰ ਰਿਹਾ ਹੈ। ਤੇ ਇਸ ਤੋਂ ਪਹਿਲਾਂ ਦੱਸ ਦਈਏ ਕਿ ਕਈ ਸਾਲ ਪਹਿਲਾਂ ਵੀ ਇਸੇ ਹੀ ਫੈਕਟਰੀ ਤੇ ਕਈ ਵਾਰ ਅੱਗ ਲੱਗ ਚੁੱਕੀ ਹੈ।
ਇਹ ਕਿਸ ਤਰ੍ਹਾਂ ਲੱਗੀ ਅੱਗ ਤੇ ਕੀ ਹੋਇਆ ਹੈ ਸਾਰਾ?
ਵੈਸੇ ਮੈਂ ਘਰ ਦੇ ਬਾਹਰ ਬਾਹਰ ਉੱਲੇ ਪਾਸੇ ਖੜਾ ਸੀਗਾ ਤੇ ਉੱਪਰੋਂ ਬਲਾਸਟ ਹੋਇਆ ਬਹੁਤ ਜ਼ਿਆਦਾ ਹੈ ਤੇ ਨਾਲ ਹੀ ਕਾਲਾ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ ਸਰ ਬਲਾਸਟ?
ਇਹ ਸਾਢੇ ਕੁ ਅੱਠ ਦੀ ਗੱਲ ਹੈ ਇਹ।
ਅੱਛਾ, ਸਵੇਰੇ।
ਹਾਂਜੀ, ਸਾਢੇ ਕੁ ਅੱਠ ਦੀ ਗੱਲ ਹੈ।
ਸਾਢੇ ਅੱਠ ਬਲਾਸਟ ਹੋਇਆ ਤੇ ਉਸ ਤੋਂ ਬਾਅਦ ਫਿਰ,
ਤੇ ਨਾਲ ਹੀ ਮੈਂ ਦੇਖਦਾ ਸੀਗਾ, ਦੇਖਦਾ ਦੇਖਦਾ ਫਿਰ ਮੈਂ ਦੇਖਿਆ ਲੇਬਰ ਬਾਹਰ ਨੂੰ ਦੌੜੀ ਆਉਂਦੀ ਸੀ। ਫਿਰ ਮੈਂ ਮੁੰਡੇ ਨੂੰ ਫੋਨ ਮਾਰਿਆ, ਅੱਗੇ ਆਣ ਕੇ ਫਿਰ ਅਸੀਂ ਆਏ ਆ ਤੇ ਨਾਲੇ ਅਸੀਂ ਹੈਲਪ ਵੀ ਕਰਾਈ ਇਹਨਾਂ ਦੀ, ਸਮਾਨ ਸਮੂਨ ਕਢਾਇਆ ਨਾਲ ਬਾਹਰ ਉਹਦਾ।
ਕੋਈ ਬੰਦਾ ਤਾਂ ਨਹੀਂ ਅੰਦਰ?
ਵੀ ਇਸ ਟਾਈਮ ਸਾਨੂੰ ਨਹੀਂ ਕਹਿ ਸਕਦੇ ਕੁਛ ਬੰਦਾ ਹੈ ਜਾਂ ਨਹੀਂ ਹੈ, ਇਹਦੇ ਬਾਰੇ ਨਹੀਂ ਕੁਛ ਨੌਲੇਜ ਹੈ।
ਕਿਉਂਕਿ ਅਜੇ ਤੱਕ ਜਿੰਨਾ ਟਾਈਮ ਸਮਾਨ ਪਤਾ ਨਹੀਂ ਨਾ ਲੱਗਦਾ ਕੋਈ ਵੀ ਚੀਜ਼ ਦਾ, ਫਿਰ
ਅੱਛਾ, ਕਰਦੇ ਸੀ।
ਜਿਹੜੀ ਸਵੇਰ ਦੀ ਸਾਢੇ ਅੱਠ ਦੀ ਆ ਸ਼ਿਫਟ ਹੁੰਦੀ ਆ ਬੰਦਾ।
ਬੰਦੇ ਦਾ ਨਹੀਂ।
ਹਾਂ ਹਾਂਜੀ, ਆਏ ਸੀਗੇ ਬੰਦੇ, ਦੌੜਦੇ ਸੀ ਬਾਹਰ, ਦੇਖੇ ਆ ਸਾਰੇ।
ਦਸ। ਹਾਂਜੀ, ਬੰਦੇ ਬਾਹਰ ਚਲੇ ਗਏ ਸੀ ਉਦੋਂ।
ਸਾਰੇ ਨਿਕਲ ਚੁੱਕੇ ਆ ਜਾਂ ਹਾਲੇ ਅੰਦਰ ਵੀ ਹੈਗੇ ਆ?
ਹਾਂਜੀ, ਨਿਕਲ ਚੁੱਕੇ ਬੰਦੇ ਨਿਕਲੇ ਆ, ਕੁਆਟਰ ਵਾਲੇ ਵੀ ਆ ਗਏ ਸੀ ਬਾਹਰ, ਦੌੜ ਗਏ ਸੀ ਕੁਆਟਰ ਵਾਲੇ ਵੀ।
ਨਹੀਂ, ਨਿਕਲ ਚੁੱਕੇ, ਪਹਿਲਾਂ ਨਿਕਲ ਗਏ ਸੀ ਜਦੋਂ ਬਲਾਸਟ ਹੋਇਆ ਨਾ, ਉਦੋਂ ਪਹਿਲਾਂ ਹੀ ਚਲੇ ਗਏ।
ਕਿੰਨਾ ਕੁ ਇੱਥੇ ਕੰਮ ਕਰਦੇ ਲੇਬਰ ਕਿੰਨੀ?
ਅਹ ਬਾਕੀ ਤੇ ਬਹੁਤ ਸਾਢੇ ਕੁ ਦਸ ਜ਼ਿਆਦਾ ਆਉਂਦੀ ਲੇਬਰ।
ਲੇਬਰ ਤਾਂ ਬਹੁਤ ਜਣੇ ਆ। ਹਾਂਜੀ।
ਸਵੇਰ ਨੂੰ ਆਉਂਦੀ ਸਾਢੇ ਦਸ ਸਾਢੇ ਦਸ।
ਸਾਢੇ ਕੁ ਦਸ, ਦਸ, ਸਾਢੇ ਦਸ ਲੇਬਰ ਜ਼ਿਆਦਾ ਆਉਂਦੀ ਹੈ।
ਕੀ ਹੋਇਆ?
ਅਸੀਂ ਜਦੋਂ ਕੰਮ ਤੋਂ ਆ- ਕੰਮ ਤੇ ਆਏ ਆ ਸਵਾ ਕੁ ਅੱਠ ਵਜੇ, ਉਦੋਂ ਪਟਾਕਾ ਪਿਆ ਵਾ ਤੇ ਯਕਦਮ।
ਅੱਛਾ ਜੀ, ਤੁਸੀਂ ਅੰਦਰ ਹੀ ਸੀ ਫੈਕਟਰੀ ਦੇ?
ਹਾਂਜੀ, ਅਸੀਂ ਬਾਹਰ ਭੱਜ ਕੇ ਆ ਗਏ।
ਅੱਛਾ ਜੀ, ਕਿੰਨੇ ਕੁ ਜਾਣੇ ਸੀ ਅੰਦਰ?
ਬਹੁਤ ਜ਼ਿਆਦੀ ਲੇਬਰ ਸੀ ਸਾਰੀ, ਪਾ- ਬਾਹਰ ਭੱਜ ਕੇ ਆ ਗਏ।
ਅੱਛਾ ਜੀ।
ਕੋਈ ਅੰਦਰ ਰਹਿ ਤਾਂ ਨਹੀਂ ਗਿਆ?
ਹੈਗਾ ਮੁੰਡਾ ਰਹਿ ਗਿਆ ਇੱਕ, ਮੁੰਡਾ ਨਹੀਂ ਨਿਕਲਿਆ, ਸਿਕਿਉਰਿਟੀ ਗਾਰਡ ਦਾ ਵਾ।
ਉੱਪਰਲੇ ਫਲੋਰ ਤੇ ਸੀਗੇ। ਉੱਪਰਲੇ ਫਲੋਰ ਤੇ ਸੀ?
ਹਾਂਜੀ।
ਉਹ ਲੱਭਾ ਨਹੀਂ ਉਹ?
ਨਹੀਂ ਲੱਭਾ ਨਿਗਾ।
ਹਾਂਜੀ।
ਤੇ ਬੇਟਾ ਵੀ ਤੁਹਾਡਾ ਇੱਥੇ ਹੀ ਹੈ?
ਇੱਥੇ ਜੀ ਦਸ ਕੁ ਦਿਨ ਹੋ ਗਏ।
ਅੱਛਾ ਜੀ।
ਕਿੰਨੇ ਦਿਨ ਹੋ ਗਏ ਲੱਗੇ ਨੂੰ?
ਦਸ ਕੁ ਦਿਨ ਹੋ ਗਏ।
ਸਿਕਿਉਰਿਟੀ ਗਾਰਡ ਚ?
ਨਹੀਂ ਨਹੀਂ, ਲੇਬਰ ਚ ਹੀ।
ਲੇਬਰ ਚ।
ਪਬਲਿਕ ਹੈ, ਪਬਲਿਕ ਨੂੰ ਸੇਫ ਕੀਤਾ ਜਾਵੇ, ਜਿਹੜਾ ਆਸੇ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ ਤੇ ਇੱਕ ਵਾਰ ਅੱਗ ਬੁਝੂਗੀ ਜੀ, ਉਹ ਤੋਂ ਬਾਅਦ ਫੋਰੈਂਸਿਕ ਟੀਮਸ ਕੰਮ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਉਹ ਤੋਂ ਬਾਅਦ ਇਨਵੈਸਟੀਗੇਟ ਕੀਤੀਆਂ ਜਾਣਗੀਆਂ।
ਸਰ, ਕਿੰਨੀਆਂ ਫਾਰਵਰਡ ਆ ਚੁੱਕੀਆਂ ਹੁਣ ਤੱਕ?
ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਹੈ ਤੇ ਸਾਡਾ ਮਤਲਬ ਜਲੰਧਰ ਵਾਲਿਆਂ ਨਾਲ ਵੀ ਕੰਟੈਕਟ ਹੈ, ਇੱਥੇ ਫਾਇਰ ਆਫੀਸਰ ਵੀ ਆਏ ਹੋਏ ਹੈ ਤੇ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਹੋਏ ਹੈ ਤੇ ਜਿੰਨਾ ਵੀ ਮੈਕਸਿਮਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ
ਸਰ, ਆਰਮੀ ਵੀ ਅਹ, ਕੀਤੀ ਕਾਲ?
ਹਾਂਜੀ, ਅਸੀਂ ਨੋਟ ਕਰਾਇਆ ਹੋਇਆ ਜੀ, ਮਤਲਬ ਅ, ਅ, ਉਹਨਾਂ ਦੇ ਬੰਦੇ ਆਏ ਹੋਏ ਸੀਗੇ ਸੈਂਟਰਲ ਆਰਮ ਪੁਲਿਸ ਫੋਰਸਸ ਵਾਲੇ ਵੀ ਤੇ ਬਾਕੀ ਐਸਐਚਓ ਸਦਰ ਇੱਥੇ ਮੌਕੇ ਤੇ, ਐਸਐਚਓ ਸਿਟੀ ਵੀ ਆ ਰਹੇ।
ਤੇ ਇਸ ਵਾਰ ਫਿਰ ਦੁਬਾਰਾ ਤੋਂ ਇਹ ਵੱਡੀ ਅੱਗ, ਭਿਆਨਕ ਅੱਗ ਇਸ ਫੈਕਟਰੀ ਦੇ ਵਿੱਚ ਲੱਗੀ ਹੈ ਤੇ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਅੱਗ ਨੂੰ ਕਾਬੂ ਪਾਉਣ ਦੇ ਲਈ ਕੋਸ਼ਿਸ਼ ਕਰ ਰਿਹਾ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇਹ ਭਿਆਨਕ ਅੱਗ ਦੀਆਂ ਤਸਵੀਰਾਂ Kapurthala ਦੀਆਂ ਨੇ, ਜਿੱਥੇ ਇੱਕ ਗੱਦਾ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਤੇ ਅੱਗ ਇੰਨੀ ਜ਼ਿਆਦਾ ਸੀ ਕਿ ਦੂਰੋਂ ਕਈ ਕਿਲੋਮੀਟਰ ਤੋਂ ਇਸ ਦਾ ਧੂੰਆਂ ਦਿਖਾਈ ਦੇ ਰਿਹਾ ਸੀ। ਤਸਵੀਰਾਂ 'ਚ ਤੁਸੀਂ ਸਾਫ਼ ਵੇਖ ਸਕਦੇ ਹੋ, ਇੱਕ ਕਾਰਖਾਨੇ ਦੇ ਵਿੱਚ ਅੱਗ ਲੱਗੀ ਹੋਈ ਹੈ। ਇਹ ਕਾਰਖਾਨਾ ਜਿੱਥੇ ਗੱਦੇ ਬਣਦੇ ਨੇ। ਇਹ Kapurthala ਦੀ ਕਚਹਿਰੀ ਦੀ ਪਿਛਲੇ ਪਾਸੇ ਇੱਕ ਪਿੰਡ ਪੈਂਦਾ ਹੈ, ਜਿੱਥੇ ਇਹ Kapurthala ਦੇ ਵਿੱਚ ਫੈਕਟਰੀ ਮੌਜੂਦ ਹੈ ਤੇ ਇਸ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਦੀਆਂ ਲਪਟਾਂ ਤੁਸੀਂ ਵੇਖ ਸਕਦੇ ਹੋ ਕਿੰਨੀਆਂ ਉੱਚੀਆਂ ਜਾ ਰਹੀਆਂ ਨੇ ਤੇ ਪ੍ਰਸ਼ਾਸਨ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ।